ਚਾਰ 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 ਫੌਰਨ ਰਿਟਰਨ ਬਾਈਕ ਚੋਰ ਅੰਮ੍ਰਿਤਸਰ ਪੁਲਿਸ ਕਾਸਟਡੀ ਦੇ ਵਿੱਚ ਜੋ ਸ਼ਖਸ ਹੈ ਇਸ ਤੇ ਬਾਈਕ ਚੋਰੀ ਦੇ ਇਲਜ਼ਾਮ ਨੇ ਬੁਲਟ ਤੇ ਸਪਲੈਂਡਰ ਔਰ ਖਾਸ ਗੱਲ ਹੈ ਕਿ ਜਨਾਬ 3 ਮਹੀਨਾ ਪਹਿਲਾਂ ਹੀ ਫੌਰਨ ਤੋਂ ਵਾਪਸ ਆਏ ਨੇ ਇਸ ਗੱਲ ਦਾ ਖੁਲਾਸਾ ਖੁਦ ਅੰਮ੍ਰਿਤਸਰ ਦੇ ACP ਨੇ ਕੀਤਾ ਆਉਤੋ ਹੰਡ ਦਿਖਾਨੇ ਆ ਉਹਨਾਂ ਦੀ ਜ਼ੁਬਾਨੀ ਕਿਵੇਂ ਫੌਰਨ ਰਿਟਰ ਬਣ ਗਿਆ ਬਾਈਕ ਚੋਰ ਦਾਨਕਪੈਲ ਪੰਜਾਬੀ ਟੀਵੀ ਦੇ ਲਈ ਜਤਿੰਦਰਪਾਲ ਖਲੇਰ ਜੀ ਬਾਹਰ ਇਨਫੋਰਮੇਸ਼ਨ ਦੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਹੈ ਇਸ ਸੰਬੰਧੀ ਸਾਡੇ ਐਫਆਈਆਰ ਵੀ ਦਰਜ ਹੈਗੀ ਹੈ ਜੀ 185 ਨੰਬਰ 10924 ਦਾ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਅਸਟੋ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਕਿ ਬਲੂਡ ਮੋਟਰਸਾਈਕਲ ਬੜੇ ਗੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਗਿਰੋ ਇੱਕ ਮੁੰਡਾ ਅਸੀਂ ਅਰਕਿੰਡ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ 4 ਮਹੀਨੇ ਮਲੇਸ਼ੀਆ ਤੋਂ ਲਾਕੇ ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ੇ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਬਹਿ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀਗੇ ਇੱਕ ਸਪਲੈਂਡਰ ਇੱਕ ਬੁਲਟ ਬਾਈਕ ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ ਸਾਡੇ ਐਸਐਚਓ ਸਾਹਿਬ ਮੋਲਕ ਐਸਐਚਓ ਸਿਵਲ ਲਾਈਨ ਬੇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਹੀ ਕਿਉਂਕਿ ਅਮਰਸਾ ਕਮਿਸ਼ਨਰ ਡੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੇ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ ਤੇ ਅਸੀਂ ਵਸਵਕ ਜਗ੍ਹਾ ਤੋਂ ਚੋਰੀ ਕੀਤੀ ਹੋਈ ਮੋਟਰਸਾਈਕਲ ਅਜੇ ਖਬਰ ਕਰਾ ਰਹੇ ਪਰ ਕਿਥੋਂ ਆਇਆ ਬੋਲੋ ਉਸ ਉਮਰ ਕਿੰਨੀ ਹੈ ਇਹ ਜੀ ਉਮਰ ਦੀ ਹੈਗੀ 26 ਸਾਲ ਪਲਸ 2 ਪੜਿਆ ਜੀ ਹੈ ਤੇ ਇਹ ਰਹਿਣ ਵਾਲਾ ਰਾਜਸਥਾਨੀ ਏਰੀਆ ਠਾਣੇ ਰਾਜਸਥਾਨੀ ਦੇ ਏਰੀਆ ਨਾਲ ਵਾਲਾ ਹੈਗਾ ਤੇ ਇਹ ਹ ਸਰ ਇਹ ਇਕੱਲੇ ਸਰ ਕੀ ਨਾਲ ਹੋਰ ਵੀ ਦੇ ਨਹੀਂ ਫਿਲਹਾਲ ਇਹ ਇਕੱਲੇ ਆਇਡੈਂਟੀਫਾਈ ਹੋਇਆ ਤੋਂ ਜਿਹੜਾ ਇੱਕ ਮੁੰਡਾ ਹੋਰ ਹੋਊਗਾ ਉਹ ਹਾਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਇਸ ਬਾਰੇ ਕਿ ਤੋਂ ਫੜਾਂਗੇ ਜਿਹੜੀ ਕੋਈ ਕੋਈ ਕਰਦਾ ਸੀਗਾ ਤੇ ਇਹ ਫਿਰ ਕਿੱਥੇ ਅੱਗੇ ਅੱਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋਲ ਸੇਲ ਨਹੀਂ ਹੋਈ ਸੀ ਇਹਲੇ ਇਹਨਾਂ ਨੇ ਆਪਣੇ ਘਰ ਹੀ ਲਏ ਹੋਏ ਸੀਗੇ ਤੋਂ ਥੋੜਾ ਕਵਰ ਕੀਤਾ ਸਰ ਇਹ ਕਿੱਥੇ ਚੇਰੇਪੰਡਰ ਜੀ ਸਰ ਕਿਹੜਾ ਰਾਜਾ ਸੰਸੀ ਜੀ ਤਾਂ ਰਾਜਾ ਸਾਹਿਬ ਜੀ ਤਾਰੀਵਲ ਤਾਰੀਵਲ ਟਾਂ ਦੇ ਇਹ ਚੋਰੀ ਦੇ ਤੰਦੇ ਕਿਉਂ ਬੇਅਦ ਦੇ ਮਲੇਸ਼ੀਆ ਤੋਂ ਜਿਹੜਾ ਆਇਆ ਹੈ ਦੇਖੋ ਇਹ ਜੀ ਬੜੀ ਸੰਗਤਿਆਵ ਮਾੜੀ ਹੋਗੀ ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਇੰਜੈਕਟ ਕਰਕੇ ਇਹਨਾਂ ਨੇ ਇਹ ਚੋਟ ਕਰਨੀ ਸ਼ੁਰੂ ਕਰ ਦਿੱਤਾ ਸਰ ਬੁਲਟ ਮੋਟਰਸਾਈਕਲ ਦਾ ਪਿਛਲੇ ਵਾਰ ਕਿਉਂ ਕਿ ਇਸ ਤੋਂ ਨੇ ਮੋਰਸਾਸ਼ਾ ਜਰਾ ਹਾਂਜੀ ਬੁਲਟ ਮੋਟਰਸਾਈਕਲ ਦੇ ਜ਼ਿਆਦਾ ਪੈਂਦਾ ਹੁੰਦਾ ਸਰ ਗੁਰਦੁਆਰੇ ਦੀ ਚੋਰੀ ਕਰਦਾ ਹੀ ਜ਼ਿਆਦਾ ਕਿੱਧਰ ਚੋਰੀ ਲੈਂਦੇ ਨਹੀਂ ਪਾਰਕਿੰਗ ਦੇ ਵਿੱਚ ਨਹੀਂ ਪਾਰਕਿੰਗ ਪਾਰਕਿੰਗ ਵਿੱਚ ਕਿੰਨੇ ਕ ਅਜ ਤੱਕ ਦੀ ਚੋਰੀ ਅਜੇ ਤੱਕ ਨਹੀਂ ਅਜ ਤੱਕ ਕਾਫੀ ਕੁਝ ਘਰੇ ਨੇ ਬਟ ਸਾਡੇ ਕੋਲ ਹੁਣ ਰਿਕਵਰ ਹੋ ਜਾਂਦੇ ਸੋ ਇੱਕ ਸਪਲੈਂਡਰ ਇੱਕ ਬਲੱਡ ਮੋਟਰਸਾਈਕਲ ਹੋਇਆ ਦੋ ਮੋਟਰਸਾਈਕਲ ਬਿਕਵਰ ਹੋਈ ਨੇ ਹੋਰ ਵੀ ਚਾਂਸਸ ਹੈਗੇ ਰਿਕਵਰੀ ਦੇ ਸਰ ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ ਜੀ ਜਿਹੜੇ ਪਾਰਕਿੰਗ ਵਾਲੇ ਉਹ ਕਿਸਾ ਹੈ ਇੰਗਲੀਸ਼ ਪਾਰਕਿੰਗ ਵੀ ਓਪਨ ਪਾਰਕਿੰਗ ਵੀ ਹੈਈ ਨਾ ਇਹ ਜਗ੍ਹਾ ਅੱਛਾ ਓਪਨ ਪਾਰਕਿੰਗ ਓਪਨ ਪਾਰਕਿੰਗ ਸਰ ਕਿੰਨੇ ਕਾਮ ਹੋਏ ਵੀ ਸਾਡੇ ਕੋਲ ਕਾਫੀ ਜਿਆਦਾ ਇਹ ਦੇਖੋ ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ ਉਹ ਤੋਂ ਜ਼ਿਆਦਾ ਅਸੀਂ ਟਰੇਸ ਵੀ ਆੜੇ ਬੰਦੇ ਹੈਗੇ ਨੇ ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ। ਬੋਲਡਰ ਦਾ ਹੋਰ ਕੀ ਕੰਮ ਕੀਤਾ? ਇੱਕ ਬੁੱਲ ਮੋਟਰਸਿਕਲ ਇੱਕ ਸਪਲੈਂਟਰ ਮੋਟਰਸਿਕਲ। ਬੋਲਡਰ ਸਪੀਨ ਸੀ ਕੀ ਹੈ? ਇਹ ਬੰਦੇ ਦਾ ਨਹੀਂ। ਇਹ ਤਾਂ ਜ਼ਬਰਦਸਤ ਕੀਤੀ ਹੈ ਨੇ ਜੀ ਆਪਾਂ ਨਾਲ। ਕਿ ਇਹ ਕਿੱਥੋਂ ਗਲ ਚੁੱਕੇ ਹੋ ਸਾਰੇ ਕੁਝ ਡਿੱਟੇ ਆ। ਸਰ ਇਹ ਬੁੱਲ ਮੋਟਰਸਿਕਲ ਇਹ ਬੋਲਡ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਆ ਜਿਹੜਾ ਸਟੇਸ਼ਨ ਸਟੇਸ਼ਨ ਦੇ ਸਾਹਮਣੇ ਉਪਰ ਟਿਚੇ ਸਨ। ਸਟੇਸ਼ਨ ਦੇ ਦਾ ਸਿਵਲ ਲਾਈਨ ਦੇ ਉੱਤੇ ਸਟੇਸ਼ਨ ਦੇ ਮੱਧ ਆ। ਬੈਕਗ੍ਰਾਉਂਡ ਕੀ ਪਰਿਵਾਰ ਨੰਬਰ ਚ ਕੀ ਹੈ? ਦੇ ਕੀ ਕੁਮਾਸਰ ਕਰਵਾ ਨਹੀਂ ਨਿਸ਼ਾਦ ਨਹੀਂ ਕਰਦਾ ਰਿਕਟਰ ਹੈਗਾ ਦੇਖੇ ਨਿਸ਼ਾਦ ਦੀ ਪੂਤੀ ਕਰਕੇ ਫਿਰ ਆਉਂਦਾ ਹਾਂ ਸੋ ਆਈ ਥਿੰਕ ਸੋ ਤੇ ਇਹ ਬਲੀਸ਼ੀਆ ਰੈਜ਼ਿਡੈਂਸੀ ਉਥੋਂ ਅ ਫਿਰ এজੈਂਸੀ ਵਿੱਚ ਜੀਓ ਵਰ ਪਰਮਟ ਤੇ ਗਾਜ਼ੀਆ ਉਥੋਂ ਵਾਪਸ ਆਵਾਂਗੇ ਸੋ ਟਾਰਗੇਟ ਏਰੀਆਸ ਕਿਰੇ ਕਿਰੇ ਉੱਥੇ ਜ਼ਿਆਦਾ ਤਾਂ ਕਿਹੜੀ ਇਹ ਟਾਰਗੇਟ ਨਹੀਂ ਆ ਪਈ ਨਹੀਂ ਉਹ ਕੁਛ ਨਹੀਂ ਹੈ ਛਿੱਟੀ ਦੇ ਵਿੱਚ ਜਿਹੜਾ ਉਹਨਾਂ ਨੂੰ ਮਿਲ ਗਿਆ ਜਿਹੜਾ ਉਹਨਾਂ ਨੂੰ ਉਹ ਕਰ ਦੇਣਾ ਹੈ ਡੇਲੀ ਇਹਨੇ ਆਪ ਡਾਊਨ ਕਰਤਾ ਛਿੱਟੀ ਉਹ ਕਿਤਾ ਹੈ ਜਿਹਦੇ ਅੰਦਰ ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ ਉਹ ਕਰ ਹੀ ਕਰ ਦਿੰਦੇ ਸੀ ਹੋਰ ਕਿਨੇ ਚੁੱਕਿਆ ਜਦੋਂ ਮੋਟਰਸਾਈਕਲ ਦੇ ਕਰਦੇ ਨੇ ਹਲੇ ਫਿਰ ਹਾਲ ਅਸੀਂ ਧੂਰ ਖਬਰ ਕਿਤੇ ਹੈ ਹੋਰ ਵੀ ਹੈਗੇ ਨੇ ਹੋਰ ਵੀ ਰਿਕਵਰੀ ਕਰਨਗੇ ਇਸ ਨੂੰ ਪਹਿਲਾਂ ਵੀ ਕੋਈ ਬੱਚਾ ਨਹੀਂ ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈ ਜੱਗ ਪਹਿਲਾਂ